ਕਿ Talwandi Sabo ਦੇ ਪਿੰਡ ਜੀਵਨ ਸਿੰਘ ਵਾਲਾ ਨਜ਼ਦੀਕ ਹਾਦਸਾ ਵਾਪਰਿਆ। ਲਸਾੜਾ ਨਾਲੇ ਦੇ ਵਿੱਚ ਇੱਕ ਸੀਮੈਂਟ ਨਾਲ ਭਰਿਆ ਟਰਾਲਾ ਜਾ ਡਿੱਗਿਆ। ਦੱਸਦੀ ਕਿ ਪੁਲ ਤੋਂ ਲੰਘਦੇ ਵੇਲੇ ਟਰਾਲਾ ਹਾਦਸੇ ਦਾ ਸ਼ਿਕਾਰ ਹੋਇਆ। Talwandi Sabo ਦੇ ਪਿੰਡ ਜੀਵਨ ਸਿੰਘ ਵਾਲਾ ਵਿੱਚ ਇਹ ਹਾਦਸਾ ਵਾਪਰਿਆ। ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸੀਮੈਂਟ ਨਾਲ ਭਰਿਆ ਟਰਾਲਾ ਇੱਥੇ ਜਾ ਡਿੱਗਿਆ। ਲਸਾੜਾ ਨਾਲੇ ਦੇ ਵਿੱਚ ਸੀਮੈਂਟ ਨਾਲ ਭਰਿਆ ਟਰਾਲਾ ਡਿੱਗਿਆ। ਦੱਸ ਦਈਏ ਕਿ ਜੋ ਜਾਣਕਾਰੀ ਮਿਲ ਰਹੀ ਹੈ ਕਿ ਪੁਲ ਤੋਂ ਲੰਘਦੇ ਵੇਲੇ ਟਰਾਲਾ ਹਾਦਸੇ ਦਾ ਸ਼ਿਕਾਰ ਹੋਇਆ। ਹਾਦਸੇ ਵੇਲੇ ਟਰਾਲੇ ਵਿੱਚ ਡਰਾਈਵਰ ਤੇ ਕਲੀਨਰ ਸਵਾਰ ਸਨ। ਪੁਲਿਸ ਵੱਲੋਂ ਕਲੀਨਰ ਨੂੰ ਬਾਹਰ ਕੱਢਣ ਲਈ ਜਦੋਜਹਿਦ ਕੀਤੀ ਗਈ। ਪਿਛਲੇ ਸਾਲ ਦਸੰਬਰ ਮਹੀਨੇ ਵਿੱਚ ਲਸਾੜਾ ਡਰੇਨ ਦੇ ਵਿੱਚ ਇੱਕ ਪ੍ਰਾਈਵੇਟ ਬੱਸ ਜਾ ਡਿੱਗੀ ਸੀ। ਸੋ ਇਹ ਜਿਹੜਾ ਪੁਲ ਹੈ, ਜਿੱਥੋਂ ਲੰਘਦੇ ਹੋਏ ਹੀ ਇਹ ਹਾਦਸਾ ਵਾਪਰਿਆ। ਜਾਣਕਾਰੀ ਮੁਤਾਬਿਕ ਪੁਲਿਸ ਵੱਲੋਂ ਇੱਥੇ ਡਰਾਈਵਰ ਤੇ ਜੋ ਕਲੀਨਰ ਇਸ ਵਿੱਚ ਸਵਾਰ ਸਨ, ਉਹਨਾਂ ਚੋਂ ਕਲੀਨਰ ਨੂੰ ਕੱਢਣ ਦੇ ਲਈ ਜਦੋਜਹਿਦ ਜਿਹੜੀ ਕੀਤੀ ਗਈ ਹੈ। ਪਿਛਲੇ ਸਾਲ ਦਸੰਬਰ ਮਹੀਨੇ ਵਿੱਚ ਲਸਾੜਾ ਡਰੇਨ ਦੇ ਵਿੱਚ ਇੱਕ ਪ੍ਰਾਈਵੇਟ ਬੱਸ ਜਾ ਡਿੱਗੀ ਸੀ, ਉਸ ਵੇਲੇ ਵੀ ਵੱਡਾ ਹਾਦਸਾ ਵਾਪਰਿਆ ਸੀ। ਸੋ ਇਹ ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ। Talwandi Sabo ਦੇ ਜੀਵਨ ਸਿੰਘ ਵਾਲਾ ਦੀ ਇਹ ਤਸਵੀਰ ਹੈ। ਇਹ ਲਸਾੜਾ ਨਾਲਾ ਹੈ, ਜਿੱਥੇ ਕਿ ਇਹ ਸੀਮੈਂਟ ਨਾਲ ਭਰਿਆ ਜੋ ਟ੍ਰੇਲਰ ਹੈ ਉਹ ਜਾ ਡਿੱਗਿਆ ਹੈ ਔਰ ਲਸਾੜਾ ਨੇੜੇ ਇਹ ਸੀਮੈਂਟ ਨਾਲ ਭਰਿਆ ਟਰਾਲਾ ਡਿੱਗਿਆ, ਜਿਸ ਦੇ ਵਿੱਚ ਡਰਾਈਵਰ ਤੇ ਕਲੀਨਰ ਸਵਾਰ ਸਨ।
Talwandi Sabo ਦੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਹਾਦਸਾ ਵਾਪਰਿਆ। ਇਹ ਉਹੀ ਜਗ੍ਹਾ ਹੈ ਜਿੱਥੇ ਪਿਛਲੇ ਕੁਝ ਸਮਾਂ ਪਹਿਲਾਂ ਇੱਕ ਬੱਸ ਡਿੱਗੀ ਸੀ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਹ ਨਹਿਰ ਹੈ, ਰੱਦ ਨਹਿਰ ਜਿਹਨੂੰ ਕਿਹਾ ਜਾਂਦਾ ਹੈ। ਇੱਥੇ ਅੱਜ ਫੇਰ ਸਵੇਰੇ ਸਵੇਰੇ ਕਰੀਬ ਛੇ ਵਜੇ ਦੱਸਿਆ ਜਾ ਰਿਹਾ ਕਿ ਹਾਦਸਾ ਜਿਹੜਾ ਵਾਪਰਿਆ, ਜਿਸ ਦੇ ਵਿੱਚ ਇੱਕ ਟਰਾਲਾ ਜਿਹੜਾ ਉਹ ਡਿੱਗਿਆ। ਟਰਾਲੇ ਦੇ ਵਿੱਚੋਂ ਭਾਵੇਂ ਕਿ ਡਰਾਈਵਰ ਜਿਹੜਾ ਨਿਕਲ ਗਿਆ ਦੱਸਿਆ ਜਾ ਰਿਹਾ, ਪਰ ਟਰੈ- ਅਹ ਟਰਾਲੇ ਦਾ ਜਿਹੜਾ ਕੰਡਕਟਰ ਹੈ ਉਹ ਜ਼ਰੂਰ ਵਿੱਚ ਫਸਿਆ ਹੋਇਆ, ਜਿਸ ਨੂੰ ਕੱਢਣ ਲਈ ਲਗਾਤਾਰ ਮੁਸ਼ੱਕਤ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਪੰਜਾਬ ਪੁਲਿਸ ਦੇ ਨੌਜਵਾਨ ਨੇ ਜਿਹੜੇ ਅ, ਵੱਖ-ਵੱਖ ਟੀਮਾਂ ਨੇ ਪੰਜਾਬ ਪੁਲਿਸ ਦੀਆਂ, ਅ, ਉਹ ਅ, ਨੌਜਵਾਨ ਨੂੰ ਬਾਹਰ ਕੱਢਣ ਵਿੱਚ ਲੱਗੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਬ ਡਿਵੀਜ਼ਨ Talwandi Sabo ਦੇ ਪਿੰਡ ਜੀਵਨ ਸਿੰਘ ਵਾਲਾ ਵਿਖੇ, ਜਿੱਥੇ ਇਹ ਇਹ ਪੁਲ ਆ ਜਿਹੜਾ ਲਗਾਤਾਰ ਹਾਦਸਿਆਂ ਦਾ ਸ਼ਿਕਾਰ, ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਪਿਛਲੇ ਦਿਨਾਂ ਵਿੱਚ ਇੱਥੇ ਬੱਸ ਡਿੱਗੀ, ਉਸ ਦੌਰਾਨ ਵੀ ਕਈ ਲੋਕਾਂ ਦੀ ਮੌਤ ਹੋਈ, ਕਈ ਲੋਕ ਜਿਹੜੇ ਜ਼ਖਮੀ ਹੋਏ। ਉਸ ਤੋਂ ਬਾਅਦ ਕੋਈ ਵੀ ਇੱਥੇ ਪ੍ਰਬੰਧ ਆ ਜਿਹੜੇ ਪ੍ਰਸ਼ਾਸਨ ਵੱਲੋਂ ਨਹੀਂ ਕੀਤੇ ਗਏ। ਭਾਵੇਂ ਕਿ ਉਸ ਸਮੇਂ ਲੋਕਾਂ ਵੱਲੋਂ ਇਸ ਪੁਲ ਨੂੰ ਚੌੜਾ ਕਰਨ ਦੀ ਮੰਗ ਕੀਤੀ ਗਈ, ਪਰ ਪ੍ਰਸ਼ਾਸਨ ਨੇ ਖਾਨਾ ਪੂਰਤੀ ਕਰਦੇ ਹੋਏ ਹੰਪ ਜ਼ਰੂਰ ਬਣਾਏ। ਹੰਪ ਵੀ ਹੈ ਜਿਹੜੇ ਉਹ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣ ਰਹੇ ਨੇ, ਕਿਉਂਕਿ ਜਿਹੜੇ ਦੂਰੋਂ ਲੋਕ ਆਉਂਦੇ ਨੇ ਉਹਨਾਂ ਨੂੰ ਹੰਪ ਬਾਰੇ ਨਾ ਪਤਾ ਹੋਣ ਕਰਕੇ ਕਈ ਵਾਰ ਗੱਡੀ ਅਹ, ਅੱਗੇ ਚਲੀ ਜਾਂਦੀ ਹੈ, ਬੁੜਕ ਜਾਂਦੀ ਹੈ। ਇਸ ਕਰਕੇ ਕਿਤੇ ਨਾ ਕਿਤੇ ਹੰਪ ਨੇ ਜਿਹੜੇ ਪਰੇਸ਼ਾਨੀ ਦਾ ਕਾਰਨ ਬਣ ਰਹੇ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ, ਜਿਸ ਤਰ੍ਹਾਂ ਲਾਈਵ ਤਸਵੀਰਾਂ ਕਿ ਅ, ਲਗਾਤਾਰ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਇੱਥੇ ਇਹ ਟਰਾਲੇ ਨੂੰ ਤੇ ਟਰਾਲੇ ਵਿੱਚ ਜੋ ਅ, ਵਿਅਕਤੀ ਸੀ ਉਹਨਾਂ ਨੂੰ ਕੱਢਣ ਦੀ ਮੁਸ਼ੱਕਤ ਹੈ ਜਿਹੜੀ ਕਰ ਰਹੇ ਹੈਗੇ ਨੇ। ਸਾਡੇ ਨਾਲ ਇੱਥੇ ਡੀਐਸਪੀ Talwandi Sabo ਜੋ ਸਵੇਰ ਤੋਂ ਹੀ ਇੱਥੇ ਪੁੱਜੇ ਹੋਏ ਨੇ, ਗੱਲਬਾਤ ਕਰਦੇ ਆ ਕਿ ਸਰ ਕਦੋਂ ਹਾਦਸਾ ਸਰ ਇਹ ਕਦੋਂ ਹਾਦਸਾ ਵਾਪਰਿਆ, ਕਿਸ ਤਰ੍ਹਾਂ ਵਾਪਰਿਆ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਇਹ ਅੱਜ ਸਵੇਰੇ ਛੇ ਵਜੇ ਦੇ ਕਰੀਬ ਸੀਮੈਂਟ ਦਾ ਭਰਿਆ ਇੱਕ ਟਰੱਕ ਜਿਹੜਾ ਇਹ ਜਾ- ਤਲਵੰਡੀ ਸਾਈਡ ਤੋਂ ਜਾ ਰਿਹਾ ਸੀ ਬਠਿੰਡੇ ਵੱਲ ਨੂੰ, ਤਾਂ ਇੱਥੇ ਅਚਾਨਕ ਇਹ ਜਿਹੜਾ ਵਿੱਚ ਡਿੱਗ ਪਿਆ। ਇਹਦੇ 'ਚ ਦੋ ਵਿਅਕਤੀ ਦੱਸੇ ਜਾ ਰਹੇ ਆ। ਇਹਨਾਂ ਚੋਂ ਇੱਕ ਵਿਅਕਤੀ ਜਿਹੜਾ ਡਰਾਈਵਰ ਸੀਗਾ, ਉਹ ਛਾਲ ਮਾਰ ਕੇ ਬਚ ਗਿਆ ਤੇ ਦੂਸਰਾ ਜਿਹੜਾ ਕੰਡਕਟਰ ਦੱਸਿਆ ਜਾ ਰਿਹਾ, ਜਿਹੜਾ ਇਹਦੇ ਵਿੱਚ ਦੱਸਿਆ ਜਾ ਰਿਹਾ।
ਕੰਡਕਟਰ ਨੇ ਕ- ਅ, ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰ ਪਤਾ ਲੱਗਿਆ ਕੁਛ ਉਹਦੇ?
ਹਾਂ, ਉਹਦੇ ਬਾਰੇ ਦੇਖੋ, ਅਸੀਂ ਇਮੀਡੀਏਟਲੀ ਜਦੋਂ ਮੈਨੂੰ ਪਤਾ ਲੱਗਿਆ, ਛੇ ਕੁ ਵਜੇ ਦੇ ਕਰੀਬ ਦਾ ਹਾਦਸਾ ਦੱਸਦੇ, ਛੇ ਵੱਜ ਕੇ ਪੰਜ ਮਿੰਟ ਤੇ ਮੈਂ ਇੱਥੇ ਪਹੁੰਚ ਗਿਆ ਸੀ ਜਦੋਂ ਮੈਨੂੰ ਪਤਾ ਲੱਗਿਆ, ਤੇ ਉਸ ਤੋਂ ਐਂਬੂਲੈਂਸ ਵਗੈਰਾ ਐਸਡੀਐਮ ਸਾਹਿਬ ਨੂੰ ਦੱਸਿਆ, ਐਸਐਸਪੀ ਸਾਹਿਬ ਨੂੰ ਦੱਸਿਆ ਤੇ ਹੋਰ ਐਸਐਮਓ ਸਾਹਿਬ ਨੂੰ ਦੱਸ ਕੇ ਇੱਥੇ ਐਂਬੂਲੈਂਸਾਂ ਮੌਕੇ ਤੇ ਮੰਗਾਈਆਂ। ਇੱਕ ਹਾਈਡਰਾ ਜਿਹੜਾ ਸੱਦਿਆ ਗਿਆ ਹੈਗਾ ਮੌਕੇ ਤੇ ਇਹਨੂੰ ਕੱਢਣ ਲਈ, ਤੇ ਬਾਕੀ ਸਾਡੇ ਐਸਐਸਐਫ ਦੇ ਫ- ਅਹ ਜਵਾਨ ਤੇ ਹੋਰ ਸਾਡੇ ਅਹ, ਥਾਣਾ ਤਲਵੰਡੀ ਦੇ ਮੁਲਾਜ਼ਮ ਤੇ ਪਲੱਸ ਲੋਕਾਂ ਲੋਕ ਜਿਹੜੇ ਹੈਗੇ ਆ ਇਹ ਨੇੜੇ ਤੇੜੇ ਪਿੰਡਾਂ ਦੇ, ਉਹ ਲੱਗੇ ਹੋਏ ਆ।
ਪੁਲ ਭੀੜਾ ਹੈਗਾ ਇਹ। ਪਹਿਲਾਂ ਵੀ ਹਾਦਸੇ ਹੋਇਆ, ਪਹਿਲਾਂ ਬੱਸ ਤੋਂ ਪਹਿਲਾਂ ਵੀ ਜਿਹੜੇ ਅੱਠ ਜਾਨਾਂ ਗਈਆਂ ਉਦੋਂ ਉਦੋਂ ਪਹਿਲਾਂ ਵੀ ਹਾਦਸੇ ਹੋਇਆ ਜੀ ਪੁਲ ਭੀੜਾ ਹੋਣ ਕਰਕੇ। ਤਾਂ ਉਦੋਂ ਅਸੀਂ ਡੀਸੀ ਸਾਹਿਬ ਨੂੰ ਵੀ ਮਿਲੇ ਸੀਗੇ ਸਾਰੇ ਪਿੰਡ ਵਾਸੀ, ਤਾਂ ਪੁਲ ਚੌੜੇ ਦੀ ਅਸੀਂ ਮੰਗ ਕਰੀ ਸੀਗੀ ਤੇ ਸਰਕਾਰ ਨੇ ਸਾਡੀ ਕੋਈ ਗੱਲ ਧਿਆਨ 'ਚ ਨਹੀਂ ਕਰੀ। ਅੱਜ ਫੇਰ ਇਹ ਹਾਦਸਾ ਵਾਪਰਿਆ।
ਬਿਲਕੁਲ, ਪਿੰਡ ਵਾਸੀਆਂ ਦਾ ਕਹਿਣਾ ਕਿ ਪ੍ਰਸ਼ਾਸਨ ਤੋਂ ਪਹਿਲਾਂ ਵੀ ਪੁਲ ਚੌੜਾ ਕਰਨ ਦੀ ਜਿਹੜੀ ਮੰਗ ਉਠਾਈ ਸੀ, ਪਰ ਪ੍ਰਸ਼ਾਸਨ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ, ਸਗੋਂ ਜ- ਅ, ਅ, ਸਪੀ- ਸਪੀਡ ਬ੍ਰੇਕਰ ਬਣਾ ਦਿੱਤੇ, ਜੋ ਕਿ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣ ਰਹੇ ਨੇ। ਮਨੀਸ਼ ਗਰਗ, PTC News, ਪਿੰਡ ਜੀਵਨ ਸਿੰਘ ਵਾਲਾ, Talwandi Sabo, ਬਠਿੰਡਾ।